ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਐਮਸੀਕਿਊ ਹਨ। ਸਭ ਤੋਂ ਪਹਿਲਾ ਪ੍ਰਸ਼ਨ, ਪੰਜਾਬ ਦੇ ਮਜ਼ਦੂਰ ਕਵਿਤਾ ਕਿਸ ਦੀ ਲਿਖੀ ਹੋਈ ਹੈ? ਕਵਿਤਾ ਦਾ ਨਾਮ ਹੈ ਮਜ਼ਦੂਰ। ਇਹ ਕਵਿਤਾ ਕਿਸ ਦੀ ਲਿਖੀ ਹੋਈ ਹੈ? ਪੂਰਨ ਸਿੰਘ ਜੀ, ਅੰਮ੍ਰਿਤਾ ਪ੍ਰੀਤਮ ਜਾਂ ਮੋਹਨ ਸਿੰਘ? ਇਹ ਲਿਖੀ ਹੋਈ ਹੈ ਪ੍ਰੋਫੈਸਰ ਪੂਰਨ ਸਿੰਘ ਜੀ ਦੀ ਲਿਖੀ ਹੋਈ ਕਵਿਤਾ ਹੈ। ਪ੍ਰਸ਼ਨ ਨੰਬਰ ਦੂਸਰਾ, ਰਾਵੀ ਅਤੇ ਚਨਾਹ ਕਵਿਤਾ ਕਿਸ ਦੀ ਲਿਖੀ ਹੋਈ ਹੈ? ਰਾਵੀ ਤੇ ਚਨਾਹ ਕਵਿਤਾ ਕਿਸ ਦੀ ਲਿਖੀ ਹੋਈ ਹੈ? ਨੰਦ ਲਾਲ ਨੂਰਪੁਰੀ, ਅੰਮ੍ਰਿਤਾ ਪ੍ਰੀਤਮ, ਮੋਹਨ ਸਿੰਘ। ਇਹ ਕਵਿਤਾ ਲਿਖੀ ਹੋਈ ਹੈ ਨੰਦ ਲਾਲ ਨੂਰਪੁਰੀ ਜੀ ਦੁਆਰਾ। ਹਾਂਜੀ, ਅਗਲਾ ਪ੍ਰਸ਼ਨ, ਬਿਨਫਸ਼ਾ ਦਾ ਫੁੱਲ ਕੀ ਪੀਂਦਾ ਹੈ? ਬਿਨਫਸ਼ਾ ਦਾ ਫੁੱਲ ਕੀ ਪੀਂਦਾ ਹੈ? ਪਾਣੀ, ਤਰੇਲ ਜਾਂ ਮੀਂਹ? ਇਹ ਪੀਂਦਾ ਹੈ ਤਰੇਲ। ਹਾਂਜੀ, ਅਗਲਾ ਪ੍ਰਸ਼ਨ, ਬੰਤੇ ਦੇ ਕਿੰਨੇ ਬੱਚੇ ਸਨ? ਬੰਤੇ ਦੇ ਕਿੰਨੇ ਬੱਚੇ ਸਨ? ਹਾਂਜੀ, ਇਹ ਪ੍ਰਸ਼ਨ ਹੈ ਨਾਵਲ ਸਾਡਾ ਇੱਕ ਹੋਰ ਨਵਾਂ ਸਾਲ। ਹਾਂਜੀ, ਚਾਰ ਬੱਚੇ, ਤਿੰਨ ਬੱਚੇ ਜਾਂ ਅੱਠ? ਉਸ ਦੇ ਤਿੰਨ ਬੱਚੇ ਸਨ, ਦੋ ਧੀਆਂ ਸੀ ਤੇ ਇੱਕ ਪੁੱਤਰ ਸੀ। ਠੀਕ ਹੈ ਜੀ, ਦੋ ਧੀਆਂ, ਇੱਕ ਪੁੱਤਰ ਤੇ ਉਹਦੇ ਤਿੰਨ ਬੱਚੇ ਸਨ। ਅਗਲਾ ਪ੍ਰਸ਼ਨ, ਨਾਮ ਕਿੰਨੀ ਪ੍ਰਕਾਰ ਦੇ ਹੁੰਦੇ ਹਨ? ਪੰਜ, ਤਿੰਨ ਜਾਂ ਅੱਠ? ਨਾਮ ਪੰਜ ਪ੍ਰਕਾਰ ਦੇ ਹੁੰਦੇ ਹਨ: ਆਮ ਨਾਮ, ਖਾਸ ਨਾਮ, ਇਕੱਠਵਾਚਕ ਨਾਮ, ਵਸਤੂਵਾਚਕ ਨਾਮ ਅਤੇ ਭਾਵਵਾਚਕ ਨਾਮ। ਅਗਲਾ ਪ੍ਰਸ਼ਨ, ਸ਼ੁੱਧ ਸ਼ਬਦ ਚੁਣਨਾ ਹੈ, ਸਹੀ ਸ਼ਬਦ ਜੋੜ। ਪਹਿਲਾ ਹੀ ਹੈ ਦੁਪਹਿਰ, ਦੂਸਰਾ ਹੈ ਦੂਪਰ ਤੇ ਤੀਸਰਾ ਹੈ ਦੋਪਹਿਰ। ਸਹੀ ਸ਼ਬਦ ਹੈ ਦੁਪਹਿਰ। ਹਾਂਜੀ, ਅਗਲਾ ਪ੍ਰਸ਼ਨ, ਕੁੱਲ ਦਾ ਅਰਥ ਦੱਸੋ। ਕੁੱਲ ਦਾ ਅਰਥ ਹੁੰਦਾ ਹੈ ਖਾਨਦਾਨ। ਠੀਕ ਹੈ ਜੀ, ਕੁੱਲ ਖਾਨਦਾਨ। ਜੇ ਹੁੰਦਾ ਕੁੱਲ, ਕੱਕੇ ਨੂੰ ਔਂਕੜ ਉੱਪਰ ਅੱਧਾ ਲੱਲਾ, ਕੁੱਲ, ਕੁੱਲ ਦਾ ਮਤਲਬ ਹੋਣਾ ਸੀ ਸਾਰਾ। ਜੇ ਹੁੰਦਾ ਕੱਕੇ ਨੂੰ ਦਲੈਂਕੜ ਲੱਲਾ ਕੂਲ, ਕੂਲ ਦਾ ਮਤਲਬ ਹੁੰਦਾ ਕੋਮਲ। ਹੁਣ ਹੈ ਕੁੱਲ, ਕੁੱਲ ਦਾ ਮਤਲਬ ਹੈ ਖਾਨਦਾਨ।